ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab police constable 2025 ਦੇ ਕੈਂਡੀਡੇਟਸ ਲਈ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ, ਜਿਸ 'ਚ ਕਿ Punjab police ਦੀ ਸਾਈਟ ਤੇ ਇੱਕ ਅਪਡੇਟ ਹੋਇਆ ਹੈ ਤੇ ਉੱਥੇ Punjab police ਜਿਹੜੇ ਫਿਜ਼ੀਕਲ 2025 ਦੇ ਬੱਚਿਆਂ ਲਈ ਹੈ, ਉਹਨਾਂ ਦੀ ਜਿਹੜੀ ਡੇਟ ਹੈ ਉਹ ਆ ਚੁੱਕੀ ਹੈ। 13 ਤੋਂ 14 ਸਤੰਬਰ ਤੋਂ ਫਿਜ਼ੀਕਲ ਜਿਹੜੇ ਸਟਾਰਟ ਨੇ ਤੇ ਲਾਸਟ 20-25 ਦਿਨ ਰਹਿ ਗਏ ਹੁਣ ਬੱਚਿਆਂ ਲਈ ਕਿ ਉਹ ਤਿਆਰੀ ਕਿਵੇਂ ਕਰਨ। ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਤੇ ਤੁਸੀਂ ਜਿਵੇਂ ਦੇਖ ਸਕਦੇ ਹੋ, Punjab police constable 2025 ਦੇ ਪੋਰਟਲ ਤੇ ਇੱਕ ਲਾਈਨ ਲਿਖੀ ਆ ਰਹੀ ਆ, For the post of constable in the district and the armed cadre stage second PST PMT will be tentatively begin in the second week of September. ਜਿਹੜੀ ਇਹ ਦੂਜੇ ਸੈਕਿੰਡ ਦੇ ਸੈਪਟੰਬਰ ਦੇ ਸੈਕਿੰਡ ਵੀਕ 'ਚ ਜਿਹੜੇ ਫਿਜ਼ੀਕਲ ਸਟਾਰਟ ਹੋ ਜਾਣਗੇ। ਇੱਥੇ ਟੈਂਟੇਟਿਵਲੀ ਲਿਖਿਆ ਹੋਇਆ, ਮਤਲਬ ਟੈਂਪਰੇਰੀ। ਇਹ ਜਿਹੜਾ ਨੋਟਸ ਹੈ ਟੈਂਪਰੇਰੀ ਆਇਆ, ਮੇ ਵੀ ਹੋ ਸਕਦਾ 5-10 ਦਿਨ ਲੇਟ ਹੋ ਜਾਵੇ, ਮੇ ਵੀ ਹੋ ਸਕਦਾ 5-4 ਦਿਨ ਪਹਿਲਾਂ ਜਿਹੜੇ ਫਿਜ਼ੀਕਲ ਟਰਾਇਲ ਚੱਲ ਪੈਣ ਸਤੰਬਰ ਦੇ ਸੈਕਿੰਡ ਵੀਕ ਤੋਂ। ਤੇ with the details notification update expected on the recruitment portal in the first week of September 2025। ਤੇ ਜਿਹੜੀ ਇਹਦੇ ਬਾਰੇ ਨੈਕਸਟ ਅਪਡੇਟ ਆ, ਉਹ ਸਤੰਬਰ ਦੇ ਫਸਟ ਵੀਕ ਦੇਖਣ ਨੂੰ ਮਿਲ ਜੂਗੀ। ਇਹ ਜਿਹੜੀ ਅਪਡੇਟ ਆ, ਤੁਸੀਂ ਸਤੰਬਰ ਦੇ ਫਸਟ ਵੀਕ ਤੁਹਾਨੂੰ ਪਤਾ ਲੱਗ ਜੂਗੀ ਟਰਾਇਲ ਕਦੋਂ ਸਟਾਰਟ ਹੋਣੇ ਆ। ਹੁਣ ਜਿਹੜੀ ਇੰਨਾ ਜਲਦੀ ਕੰਮ ਕਰਨ ਦਾ ਕਾਰਨ ਆ Punjab police ਦਾ, TCS ਦਾ, ਉਹ ਤੁਹਾਨੂੰ ਆ ਜਿਹੜੀ ਮੇਨ ਮੁੱਦੇ ਦੀ ਗੱਲ ਆ, ਮੈਂ ਤੁਹਾਨੂੰ ਉਹ ਦੱਸਦਾ। ਜਿਹੜੀ TCS company ਆ, ਉਹਦਾ ਟੈਂਡਰ ਹੈਗਾ Punjab police ਨਾਲ, ਜਿਹੜੀ ਪੰਜਾਬ ਗੌਰਮੈਂਟ ਨਾਲ। ਉਹ ਟੈਂਡਰ ਕਦੋਂ ਤੱਕ ਆ? 31 ਦਸੰਬਰ 2025 ਤੱਕ। 31 ਦਸੰਬਰ 2025 ਤੱਕ TCS company ਦਾ ਟੈਂਡਰ ਪਾਸ ਹੋਇਆ ਹੋਇਆ Punjab police ਨਾਲ ਤੇ ਜਿਹੜੀ ਹੋਰ ਵੀ ਸੈਂਟਰ ਦੀਆਂ ਕੰਪਨੀਆਂ ਨੇ ਜਾਂ ਸੈਂਟਰ ਦੀਆਂ ਜਿਹੜੇ ਸੈਂਟਰ ਦੇ ਪੇਪਰ ਲੈਂਦੇ ਨੇ ਕੰਪਨੀ, ਉਹਨਾਂ ਨਾਲ, ਠੀਕ ਹੈ। ਇਹ ਜਿਹੜਾ ਟੈਂਡਰ ਹੈ 31 ਦਸੰਬਰ 2025 ਨੂੰ ਖਤਮ ਹੋ ਜਾਣਾ। ਤਾਂ ਕਰਕੇ ਜਿਹੜੀ TCS company ਦੀ ਜ਼ਿੰਮੇਵਾਰੀ ਹੈ ਕਿ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ Punjab police constable 2025 ਦੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦਾ ਰਿਜ਼ਲਟ ਉਹ ਪੰਜਾਬ ਗੌਰਮੈਂਟ ਨੂੰ ਸੌਂਪ ਦੂਗੀ, ਠੀਕ ਹੈ, ਕੰਪਲੀਟ ਕਰਕੇ। ਇਹ ਤੋਂ ਬਾਅਦ 31 ਦਸੰਬਰ ਤੋਂ ਬਾਅਦ ਜ਼ਿੰਮੇਵਾਰੀ ਰਹਿ ਜੂਗੀ ਪੰਜਾਬ ਗੌਰਮੈਂਟ ਦੀ ਕਿ ਤੁਹਾਨੂੰ ਕਦੋਂ ਜੁਆਇਨਿੰਗ ਦੇਵੇ, ਕਦੋਂ ਤੁਹਾਨੂੰ ਜਿਹੜਾ ਹੈਗਾ ਮੈਡੀਕਲ, ਕਦੋਂ ਤੁਹਾਡਾ ਡਿਸਟ੍ਰਿਕਟ ਅਲੋਟ ਹੋਣ ਜਾਂ ਬਟਾਲੀਅਨ ਤੁਹਾਨੂੰ ਦੇਣ, ਉਹ ਗੱਲ ਪੰਜਾਬ ਗੌਰਮੈਂਟ 'ਤੇ ਰਹਿ ਜੂਗੀ। ਪਰ ਜਿਹੜਾ TCS company ਦੀ ਜ਼ਿੰਮੇਵਾਰੀ ਸਿਰਫ 31 ਦਸੰਬਰ ਤੱਕ ਆ। ਜਿਹੜੀ TCS company 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਫਾਈਨਲ ਕਰਕੇ ਪੰਜਾਬ ਗੌਰਮੈਂਟ ਨੂੰ ਦੇ ਦਊਗੀ, ਠੀਕ ਹੈ। ਤੇ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ 13 ਤੋਂ 14 ਸਤੰਬਰ ਆਪਾਂ ਨੂੰ ਡੇਟ ਕਿਵੇਂ ਐਗਜ਼ੈਕਟ ਪਤਾ ਗਈ, ਕਿਉਂਕਿ ਜਿਹੜੇ SSC GD ਦੇ ਟਰਾਇਲ ਨੇ ਉਹ ਚੱਲ ਰਹੇ ਨੇ, ਉਹ ਚੱਲਣਗੇ 12 ਸਤੰਬਰ ਤੱਕ, ਠੀਕ ਹੈ, ਆਪਣਾ 12 ਸਤੰਬਰ ਤੱਕ। ਤੇ ਜੇ 12 ਸਤੰਬਰ ਨੂੰ SSC GD ਦੇ ਜਿਹੜੇ ਹੈਗਾ ਇਹ ਜਦੋਂ ਆਪਣੇ ਟਰਾਇਲ ਖਤਮ ਹੋ ਗਏ, ਤਾਂ 13, 14, 15 ਇਹ ਤਿੰਨੇ ਦਿਨਾਂ ਦੇ ਵਿੱਚ ਵਿੱਚ Punjab police ਦੇ ਫਿਜ਼ੀਕਲ ਦੇ ਟਰਾਇਲਾਂ ਦਾ ਪਹਿਲੇ ਹੀ ਡੇਟ ਆਉਣੀ ਆ। ਤੇ ਇਹਨਾਂ ਤਿੰਨੇ ਦਿਨਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਵੀ ਦਿਨ ਪਹਿਲ 'ਤੇ ਆ ਸਕਦਾ ਕਿ ਕੋਈ ਵੀ ਲਾਸਟ 'ਤੇ ਆ ਸਕਦਾ, ਮਤਲਬ 10 ਜਾਂ 12 ਦਿਨਾਂ ਜਿਹੜਾ Punjab police ਦਾ ਫਿਜ਼ੀਕਲ ਆ ਉਹ ਕੰਪਲੀਟ ਕਰਵਾ ਲੈਂਦੇ ਨੇ, ਠੀਕ ਹੈ। ਤੇ ਹੁਣ ਮੈਂ ਜਿਹੜੇ 2026 ਦੇ ਬੱਚੇ ਨੇ ਉਹਨਾਂ ਲਈ ਗੱਲ ਕਰਨਾ ਚਾਹੂੰਗਾ, ਜਿਹੜੇ 2025 ਵਾਲੇ ਨੇ, ਸੌਰੀ।
ਕਿ ਉਹ ਹੁਣ ਲਾਸਟ ਦੇ ਦਿਨਾਂ 'ਚ ਤਿਆਰੀ ਕਿਵੇਂ ਕਰਨ। ਤੁਸੀਂ ਆਪਣਾ ਜਿਹੜਾ ਸ਼ਡਿਊਲ ਆ ਡੇਲੀ ਮਾਰਨਿੰਗ ਦਾ ਹੁਣ ਤਿਆਰ ਕਰੋ, ਠੀਕ ਹੈ। ਵੈਸੇ ਮੈਨੂੰ ਉਮੀਦ ਆ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਮਾਰਨਿੰਗ ਸ਼ਡਿਊਲ ਜਿਹੜਾ ਕਰ ਰੱਖਿਆ ਹੋਊਗਾ। ਸਵੇਰੇ ਆਪਦੀ ਡੇਲੀ 2 ਕਿਲੋਮੀਟਰ ਜਾਂ 1600 ਮੀਟਰ ਜੇ ਤੁਹਾਡੇ ਪਿੰਡ 'ਚ ਗਰਾਊਂਡ ਹੈਗਾ, ਜਾਂ ਤੁਸੀਂ ਆਪਦੀ 2 ਕਿਲੋਮੀਟਰ ਅੰਦਾਜ਼ੇ ਨਾਲ ਰੇਸ ਲਗਾ ਸਕਦੇ ਹੋ। ਅਤੇ ਹੁਣ ਤੁਸੀਂ ਇੱਕ ਦਿਨ ਛੱਡ ਕੇ ਡੇਲੀ ਜਿਹੜਾ ਹੈਗਾ ਟਾਈਮ ਲਗਾਉਣਾ ਸਟਾਰਟ ਕਰ ਦਿਓ ਕਿ ਕਿੰਨੇ ਟਾਈਮ 'ਚ ਆਪਣੀ ਰੇਸ ਕੰਪਲੀਟ ਹੋ ਰਹੀ ਆ। ਅਤੇ ਡੇਲੀ 2 ਤੋਂ 3 ਜੰਪ ਜਿਹੜੇ ਹੈਗੇ ਲੌਂਗ ਜੰਪ ਲਾਉਣੇ ਆ ਅਤੇ 2 ਤੋਂ 3 ਹਾਈ ਜੰਪ ਲਾਉਣੇ ਆ। ਇਸ ਤੋਂ ਜ਼ਿਆਦਾ ਨਹੀਂ ਲਾਉਣੇ, ਚਾਹੇ ਤੁਹਾਡੇ ਲੱਗਣ ਚਾਹੇ ਨਾ ਲੱਗਣ। ਬਸ ਇੱਕ ਕਿਰਪਾ ਕਰਿਓ ਕਿ ਜਿਹੜੀ ਉਹ ਤੁਹਾਡੀ ਲੌਂਗ ਜੰਪ ਅਤੇ ਹਾਈ ਜੰਪ ਵਾਲੀ ਜਗ੍ਹਾ ਵੀ ਉਹ ਇੰਨੀ ਕੁ ਪੋਲੀ ਹੋਵੇ ਕਿ ਨਿਰੀ ਮਿੱਟੀ ਹੋਵੇ ਜਾਂ ਨੀਚੇ ਗੱਦੇ ਗੁੱਦੇ ਰੱਖ ਕੇ ਛਾਲਾਂ ਲਗਾਇਓ। ਇਹ ਨਾ ਹੋਵੇ ਹੁਣ ਤੁਸੀਂ ਮੌਕੇ 'ਤੇ ਕੋਈ ਸੱਟ ਹੱਥ 'ਤੇ ਸੱਟ ਪੈਰ ਖਾ ਲਓ, ਜਿਹੜੀ ਸੱਟ ਖਾ ਲਓ ਅਤੇ ਤੁਹਾਡਾ ਜਿਹੜਾ ਹੈਗਾ ਫਿਰ ਟਰਾਇਲਾਂ 'ਚੋਂ ਤੁਸੀਂ ਟਰਾਇਲਾਂ ਲਈ ਐਲੀਜੀਬਲ ਨਾ ਹੋ ਤੁਸੀਂ ਜਾਂ ਤੁਹਾਡੇ ਟਰਾਇਲ ਦਿੱਤੇ ਨਾ ਜਾਣ, ਠੀਕ ਹੈ। ਇਸ ਲਈ ਮਤਲਬ ਕਿ ਹੁਣ ਆਪਦੀ ਪਹਿਲੀ ਧਿਆਨ ਨਾਲ ਜਿਹੜੀ ਹੈਗੀ ਤਿਆਰੀ ਕਰਿਓ, ਕਿਉਂਕਿ ਹੁਣ 20-25 ਦਿਨ ਨੇ, ਇਹ ਮੇ ਵੀ ਹੋ ਸਕਦਾ ਆਖਰੀ ਮੌਕਾ ਹੋਵੇ, ਅੱਗੇ ਸਰਕਾਰਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ। ਅਤੇ ਤੁਸੀਂ ਆਪਣਾ ਜਿਹੜਾ ਹੈਗਾ ਤਿਆਰੀ ਕਰਦੇ ਰਹੋ। ਅਤੇ ਬਾਕੀ ਅਗਰ ਕੋਈ ਡਾਊਟ ਹੋਇਆ ਤਾਂ ਜਿਹੜਾ ਹੈਗਾ ਤੁਸੀਂ ਆਪਣੇ ਕਮੈਂਟ ਛੱਡ ਦਿਓ ਨੀਚੇ, ਆਪਾਂ ਤੁਹਾਡੇ ਕਮੈਂਟਾਂ ਦਾ ਰਿਪਲਾਈ ਕਰ ਦਾਂਗੇ। ਅਤੇ ਬਾਕੀ ਆਪਣੇ ਜਿਹੜੇ ਹੁਣ ਤੁਹਾਡੇ ਕੱਲ੍ਹ ਸਕੋਰ ਕਾਰਡ ਆਏ ਸੀਗੇ, ਸਕੋਰ ਕਾਰਡ 'ਚ ਤੁਹਾਡੇ ਕਿੰਨੇ ਕਿੰਨੇ ਨੰਬਰ ਆਏ ਨੇ, ਕਿੰਨੇ ਮਾਰਕਸ ਆਏ ਨੇ, ਤੁਸੀਂ ਕਿਹੜੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਨੀਚੇ ਸਾਰੇ ਕਮੈਂਟ ਕਰ ਦਿਓ। ਆਪਾਂ ਇਹ ਤੋਂ ਬਾਅਦ ਤੁਹਾਨੂੰ ਫਾਈਨਲ ਕੱਟ ਆਫ ਜਿਹੜਾ ਡਾਟਾ ਐਨਾਲਾਈਜ਼ ਕਰਕੇ ਦੇ ਦਾਂਗੇ ਕਿ ਫਾਈਨਲ ਕੱਟ ਆਫ ਕਿੰਨੇ ਨੰਬਰਾਂ ਤੱਕ ਜਾਣੀ ਆ, ਠੀਕ ਆ। ਅਤੇ ਬਾਕੀ ਗੱਲ ਰਹੀ ਜਿਹੜੀ ਹੁਣ ਇਹਦੀ ਜਿਹੜੀ ਆਪਣੀ ਫਾਈਨਲ ਲਿਸਟ ਆ ਜੂਗੀ ਕਿ ਫਾਈਨਲ ਕੱਟ ਆਫ ਕਿੰਨੀ ਜਾਊਗੀ ਟਰਾਇਲਾਂ ਤੋਂ ਬਾਅਦ, ਠੀਕ ਹੈ, ਉਹ ਵੀ ਤੁਹਾਨੂੰ ਪਤਾ ਲੱਗ ਹੀ ਜਾਊ ਵੀ ਟਰਾਇਲਾਂ ਤੱਕ ਦੀ ਕਿੰਨੀ ਜਾਣੀ ਆ, ਵੀ ਟਰਾਇਲਾਂ 'ਚ ਕਿੰਨੇ ਨੰਬਰਾਂ ਵਾਲੇ ਕੈਂਡੀਡੇਟਸ ਚੱਕਣਗੇ ਇਹ, ਠੀਕ ਹੈ, ਕਿੰਨੇ ਨੰਬਰਾਂ ਵਾਲੇ ਕੈਂਡੀਡੇਟਸ ਬੁਲਾਉਣਗੇ। ਇਹ ਤੋਂ ਬਾਅਦ final cut off document scrutiny ਲਈ ਕਿੰਨੀ ਜਾਊਗੀ, ਉਹ ਬਸ ਤੁਹਾਨੂੰ ਜਲਦ ਤੋਂ ਜਲਦ ਜਿਹੜੀ ਅਪਡੇਟ ਮਿਲਦੀ ਰਹੂਗੀ, ਕਿਉਂਕਿ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਜਿਹੜੀ TCS ਨੇ ਹੈਗਾ ਰਿਜ਼ਲਟ Punjab police Punjab ਗੌਰਮੈਂਟ ਨੂੰ ਦੇ ਦੇਣਾ, ਠੀਕ ਹੈ। ਬਾਕੀ ਜਿਹੜੀ ਅੱਜ ਦੀ ਇਨਫੋਰਮੇਸ਼ਨ ਸੀ ਬਸ ਇੰਨੀ ਹੀ ਸੀ। ਮੈਂ ਉਮੀਦ ਕਰਦਾ ਜਿਹੜੀ ਇਹ ਤੁਹਾਨੂੰ ਇਨਫੋਰਮੇਸ਼ਨ ਹੈ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਥੱਲੇ। ਅਗਰ ਕੋਈ ਡਾਊਟ ਹੋਇਆ ਤਾਂ ਤੁਸੀਂ ਪੁੱਛ ਸਕਦੇ ਹੋ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਅਸੀਂ ਉਮੀਦ ਕਰਦੇ ਹਾਂ 2026 ਹੈ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.